ਆਹ ਦੇਖੋ ਜੀ, ਇਹ ਵੀ ਸਿਰਫ 500 ਰੁਪਏ ਭਾਜੀ, TPR ਸੋਲ ਵਾਲੀ ਲੋਫਰ।
ਸਾਰੇ ਇਹੀ ਪਏ ਨੇ?
ਹਾਂ, ਆ ਲੋ, ਕੱਲੀ ਕੱਲੀ ਮੈਂ ਚੱਕ ਕੇ ਵੀ ਦਿਖਾ ਦੇਣਾ, 500 ਰੁਪਏ।
ਓਕੇ।
ਲੈਦਰ ਦੀ ਕੁਆਲਿਟੀ 'ਚ ਸਭ ਤੋਂ ਐਕਸਪੈਂਸਿਵ ਲੈਦਰ ਦੀ ਫਾਰਮ ਹੈ। ਐਲਨ ਸੋਲੀ ਦਾ ਆਰਟੀਕਲ ਆ, ਹਿਰਨ ਜਿਹੜਾ ਆਂਦਾ ਨਾ ਵੀਰੇ, ਇਹ ਐਲਨ ਸੋਲੀ ਦਾ ਡਿਜ਼ਾਈਨ ਹੈ।
ਓਕੇ ਵੀਰੇ।
ਸਿਰਫ 500 ਰੁਪਏ। ਟੱਕਰ ਹੀ ਖਤਮ ਕਰਤੀ ਹਰ ਬੰਦੇ ਦੀ ਆਪਾਂ, 500 ਰੁਪਏ।
ਸਿਰਫ?
ਸਿਰਫ 500 ਰੁਪਏ ਚੈਲਸੀ। ਕੁਆਲਿਟੀ ਚੈੱਕ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲ ਆਜ਼ਮ ਵਾਲਿਆਂ ਦੇ। ਤੇ ਬਾਈ ਉਹਨਾਂ ਕੋਲੇ ਪਹਿਲਾਂ ਹੀ ਦਿਖਾਉਣੇ ਨੇ ਸ਼ੂਜ਼ ਆਏ ਨੇ, ਬੂਟ ਬੜੇ ਘੈਂਟ, ਜਿੱਦਾਂ ਜੁੱਤੀਆਂ। ਰੇਟ ਸਿਰਫ 500 ਦੇ ਵਿੱਚ, ਚੱਕੋ ਜਿੰਨੇ ਮਰਜ਼ੀ, ਵਧੀਆ ਕੁਆਲਿਟੀ ਉਹਨਾਂ ਨਾਲੇ ਪੂਰੀ। ਆਜੋ, ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ।
ਲਓ ਭਾਜੀ, ਟੱਕਰ ਹੀ ਖਤਮ ਕਰਤੀ ਹਰ ਬੰਦੇ ਦੀ ਆਪਾਂ, 500 ਰੁਪਏ।
ਸਿਰਫ?
ਸਿਰਫ 500 ਰੁਪਏ ਚੈਲਸੀ। ਕੁਆਲਿਟੀ ਚੈੱਕ ਕਰ, ਇਸ ਕਰਕੇ ਦੁਕਾਨ ਤੇ ਵਿਜ਼ਿਟ ਕਰੋ। ਆਹ ਦੇਖੋ ਜੀ, ਇਹ ਵੀ ਸਿਰਫ 500 ਰੁਪਏ ਭਾਜੀ, TPR ਸੋਲ ਵਾਲੀ ਲੋਫਰ।
ਸਾਰੇ ਇਹੀ ਪਏ ਨੇ?
ਹਾਂ, ਆ ਲੋ, ਕੱਲੀ ਕੱਲੀ ਮੈਂ ਚੱਕ ਕੇ ਵੀ ਦਿਖਾ ਦੇਣਾ, 500 ਰੁਪਏ। 500 ਰੁਪਏ TPR ਸੋਲ ਵਾਲੀ। ਔਰ ਕਈ ਹੁਣ ਕਹਿਣਗੇ ਕਿ ਹਾਂ ਰਿੰਕਲ ਆ ਜਾਏਗਾ, ਕੋਈ ਫਰਕ ਨਹੀਂ ਭਾਜੀ, ਮਜਾਲ ਆ ਜੁੱਤੀ ਖਰਾਬ ਹੋ ਜਾਵੇ। ਓਰੀਜਨਲ ਲੈਦਰ ਦਾ ਮਾਲ ਆ, ਪ੍ਰੋਪਰ ਜੈਨੂਅਨ ਵਾਲਾ, 500 ਰੁਪਏ।
ਓਕੇ।
ਸਿਰਫ 5-500 ਰੁਪਏ ਹੀ ਲੋਫਰਾਂ। ਸਾਈਜ਼ ਸਾਰੇ 6 ਤੋਂ ਲੈ ਕੇ 10 ਨੰਬਰ ਤੱਕ, ਉਹ ਕੰਮ ਨਹੀਂ ਹੈ ਇਕੱਲਾ 6-7 ਹੀ ਪਿਆ ਹੋਇਆ। 10 ਨੰਬਰ ਤੱਕ ਦਾ ਪੂਰਾ ਸੌਦਾ ਦੇਵਾਂਗੇ। ਇੱਕ ਸਾਬਰ ਲੋਨ ਵਾਲੀ ਲੈਦਰ ਕਹਿੰਦੇ ਆ, ਸਭ ਤੋਂ ਮਹਿੰਗੀ ਲੈਦਰ ਗਿਣੀ ਜਾਂਦੀ ਹੈ ਇਹ।
ਓਕੇ।
ਲੈਦਰ ਦੀ ਕੁਆਲਿਟੀ 'ਚ ਸਭ ਤੋਂ ਐਕਸਪੈਂਸਿਵ ਲੈਦਰ ਦੀ ਫਾਰਮ ਹੈ। ਐਲਨ ਸੋਲੀ ਦਾ ਆਰਟੀਕਲ ਆ, ਹਿਰਨ ਜਿਹੜਾ ਆਂਦਾ ਨਾ ਵੀਰੇ, ਇਹ ਐਲਨ ਸੋਲੀ ਦਾ ਡਿਜ਼ਾਈਨ ਹੈ।
ਓਕੇ ਵੀਰੇ।
ਸਿਰਫ 5। ਤੇ ਇਹ ਆਫਰ ਅੱਜ ਮੈਂ ਦੁਬਾਰਾ ਤਰੀਕ ਨੋਟ ਕਰਕੇ ਦੱਸ ਰਿਹਾ ਮੇਰੇ ਭਰਾਵਾਂ ਨੂੰ, 25 ਦਸੰਬਰ ਨੂੰ ਅੱਜ ਲਾ ਦੇਣੀ ਆ ਅਸੀਂ, ਠੀਕ ਹੈ, 10 ਜਨਵਰੀ ਤੱਕ। ਇਹ ਵੀ ਭਰਾਵਾਂ ਨੂੰ ਪੂਰੇ ਮਜ਼ੇ ਦਵਾ ਰਹੇ ਨੇ 500 ਰੁਪਏ ਰੇਂਜ ਦੇ ਵਿੱਚ ਕੈਟ ਦੇ।
ਓਕੇ ਵੀਰੇ।
ਔਰ ਮੇਨ ਚੀਜ਼ ਨੋਟ ਕਰੋ ਭਾਜੀ, ਆਪਣੇ ਸ਼ੂ ਦੇ ਵਿੱਚ ਸਿਲਾਈ ਹੈ।
ਓਕੇ ਬਾਈ।
ਪੂਰੇ ਲੁਧਿਆਣੇ ਦੇ ਵਿੱਚ ਪੇਸਟਿੰਗ ਵਾਲਾ ਮਾਲ ਮਿਲਦਾ, ਜਿਹੜਾ 2 ਮਹੀਨੇ ਪਾਇਆ ਉਖੜ ਗਿਆ। ਬਾਅਦ ਚ ਤੁਸੀਂ ਕੌਣ ਤੇ ਮੈਂ ਕੌਣ, ਉਹ ਕੰਮ ਨਹੀਂ ਕਰਨਾ ਆਪਾਂ। ਆਪਾਂ ਸੌਦਾ ਉਹ ਪਾਉਣਾ ਕਿ ਅਸੀਂ ਹੀ ਅਸੀਂ ਹੈ, ਤੁਸੀਂ ਦੁਬਾਰਾ ਹੀ ਲੈਣ ਆਉਂਗੇ, ਭਰਾ ਕੋਲ ਲਾਂਭਾ ਦੇਣ ਨਹੀਂ ਆਉਂਗੇ।
ਓਕੇ।
500 ਰੁਪਏ ਇੱਕ ਆਹ ਰੰਗ, ਸਾਰਿਆਂ ਦਾ ਫੇਵਰੇਟ ਕਾਲਾ, ਤੁਹਾਡੇ ਭਰਾ ਦਾ ਵੀ ਫੇਵਰੇਟ ਬਲੈਕ। ਅੱਛਾ ਪੀਸ ਹੈ, 500 ਰੁਪਏ।
ਠੀਕ ਹੈ।
ਇੱਕ ਹੋਰ ਕੈਟ ਦਾ ਫੇਮਸ ਕਲਰ ਮਸਟਰਡ ਸ਼ੇਡ, ਇਹ ਵੀ 500 ਰੁਪਏ ਰੇਂਜ ਭਾਜੀ।
ਬੱਲੇ ਬੱਲੇ।
ਪ੍ਰੋਪਰ ਜੈਨੂਅਨ ਜੇ ਪੀਸ, ਰਾਊਂਡ ਸ਼ੇਪ ਵਾਲਾ। ਇਸ ਤੋਂ ਬਾਅਦ ਹੁਣ ਆਪਾਂ ਇੱਕ ਚੈਲਸੀ ਤੇ ਆਫਰ ਲਾਉਣਾ ਇਸ ਵਾਰੀ ਭਾਜੀ। ਮੈਂ ਤੁਹਾਨੂੰ ਚੈਲਸੀ ਦਿਖਾਣਾ, ਸੋਹਣੇ ਕਲਰ ਆਏ ਹੋਏ ਆ, ਤੁਸੀਂ ਕਲਰ ਚੈੱਕ ਕਰੋ। ਪ੍ਰੋਪਰ ਜੈਨੂਅਨ ਪੱਤੇ ਵਾਲਾ ਆਰਟੀਕਲ ਨਾਈਕ ਦਾ। ਇਹਦੇ ਵਿੱਚ ਇੱਕ ਆਹ ਕਲਰ ਮਿਲੇਗਾ, ਇੱਕ ਆਹ ਕਲਰ ਮਿਲੇਗਾ। ਦੋਨੋਂ ਆਰਟੀਕਲ 500 ਰੁਪਏ ਰੇਂਜ ਹੋਣੇ ਆ। ਸਿਰ ਤੇ ਵਾਲਾ ਬਹੁਤ ਸੋਹਣਾ ਤਿਆਰ ਕਰਾਇਆ ਪੀਸ ਹੈ ਇੰਪੋਰਟਡ ਦੇ ਵਿੱਚ, ਪ੍ਰੋਪਰ ਜੈਨੂਅਨ ਇੰਪੋਰਟਡ ਕੁਆਲਿਟੀ ਹੈ। ਔਰ ਮੇਨ ਚੀਜ਼, ਗਿੱਲਾ ਕਪੜਾ ਮਾਰੋ, ਸਾਫ਼ ਹੀ ਚੀਜ਼ ਹੈ। ਔਰ ਮੇਨ ਚੀਜ਼ ਆ ਦੇਖੋ, TPR ਸੋਲ ਹੈ, ਨਾ ਸੋਲ ਕਰੈਕ ਹੋਊਗਾ ਨਾ ਸਲਿੱਪ ਹੋਊਗਾ, ਸਿਰਫ 500 ਰੁਪਏ।
ਓਕੇ ਬਾਈ।
ਆ ਵੀ ਕਲਰ ਇਹਦੇ ਵਿੱਚ ਮਿਲੇਗਾ ਆਪਣੇ ਕੋਲ 500 ਰੁਪਏ ਰੇਂਜ ਦੇ ਵਿੱਚ, ਪ੍ਰੋਪਰ ਜੈਨੂਅਨ।
ਇਹ ਵੀ ਪੀਸ ਘੈਂਟ।
ਬਿਲਕੁਲ ਭਾਜੀ, ਹੁਣ ਆਪਾਂ ਇੱਕ ਦਵਾਂਗੇ ਬਿਲਕੁਲ ਨਵੀਂ ਆਈਟਮ, ਯੂਨੀਕ। ਇਹ ਹੁਣ ਮੈਂ ਕਟਾਈ ਹੈ ਰੀਸੈਂਟ। ਇਹ ਆਈਟਮ ਭਾਜੀ ਬਾਜ਼ਾਰ ਦੇ ਵਿੱਚ 800, 900, 950 ਇਸ ਰੇਟ 'ਚ ਵਿਕਦੀ ਹੈ। ਆਪਾਂ ਇਹ ਵੀ ਭਰਾਵਾਂ ਨੂੰ ਆਫਰ ਦੇ ਵਿੱਚ 500 ਰੁਪਏ ਦਵਾਂਗੇ, ਓਰੀਜਨਲ ਨਾਲ ਸੋਲ ਦੇ ਨਾਲ ਹੈ। ਆ ਲਓ।